ਹਿੰਦੂ, ਮੁਸਲਿਮ, ਸਿੱਖ, ਇਸਾਈ ਆਪਸ ਦੇ ਵਿੱਚ ਨੇ ਭਾਈ ਭਾਈ। ਕੁਝ ਅਜਿਹੀ ਹੀ ਮਿਸਾਲ ਇਸ ਵੀਡੀਓ ਦੇ ਰਾਹੀਂ ਵੇਖਣ ਨੂੰ ਮਿਲਦੀ ਹੈ। ਤੁਹਾਡੇ ਨਾਲ ਜੋ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ, ਇਸ ਦੇ ਵਿੱਚ ਇੱਕ ਮੁਸਲਿਮ ਇਨਸਾਨ ਨਮਾਜ਼ ਅਦਾ ਕਰ ਰਿਹਾ ਤੇ ਨਮਾਜ਼ ਵਰਦੇ ਮੀਂਹ ਦੇ ਵਿੱਚ ਅਦਾ ਕੀਤੀ ਜਾ ਰਹੀ ਹੈ। ਜਦੋਂ ਇਹ ਸ਼ਖਸ ਨਮਾਜ਼ ਅਦਾ ਕਰ ਰਿਹਾ ਸੀ ਤਾਂ ਇਸ ਸ਼ਖਸ ਨੂੰ ਵੇਖ ਕੇ ਇੱਕ ਸਿੱਖ ਨੌਜਵਾਨ ਛਤਰੀ ਲੈ ਕੇ ਵਰਦੇ ਮੀਂਹ ਦੇ ਵਿੱਚ ਨਮਾਜ਼ ਅਦਾ ਕਰ ਰਹੇ ਸ਼ਖਸ ਦੇ ਉੱਤੇ ਆ ਕੇ ਤਾਨ ਲੈਂਦਾ ਹੈ। ਇਹ ਤਸਵੀਰ ਬੇਸ਼ੱਕ ਇੱਕ ਆਮ ਲੱਗਦੀ ਹੈ, ਪਰ ਇਸ ਦੇ ਵਿੱਚ ਜੋ ਭਾਵਨਾ ਹੈਗੀ ਹੈ ਉਹ ਸਰਾਹਨਾਯੋਗ ਹੈ। ਅੱਜ ਦੇਖਿਆ ਜਾਵੇ ਸਮਾਜ ਦੇ ਵਿੱਚ ਤਾਂ ਜਾਤ ਪਾਤ ਨੂੰ ਲੈ ਕੇ ਕਾਫੀ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰ ਜੋ ਆਮ ਲੋਕ ਨੇ, ਆਮ ਇਨਸਾਨ ਨੇ, ਉਹ ਆਪਸ ਦੇ ਵਿੱਚ ਮਿਲ ਜੁਲ ਕੇ ਰਹਿਣਾ ਪਸੰਦ ਕਰਦੇ ਨੇ। ਇਸ ਤਸਵੀਰ ਦੇ ਵਿੱਚੋਂ ਜੋ ਪਿਆਰ ਉੱਭਰ ਕੇ ਆ ਰਿਹਾ ਹੈ, ਜੋ ਆਪਸੀ ਭਾਈਚਾਰਾ ਦਿਖਾਈ ਦੇ ਰਿਹਾ ਹੈ, ਉਸ ਨੂੰ ਵੇਖ ਕੇ ਹਰ ਇੱਕ ਦਾ ਦਿਲ ਗਦਗਦ ਹੋ ਉੱਠਦਾ ਹੈ। ਜ਼ਿਹਨ ਦੇ ਵਿੱਚ ਇੱਕ ਤਰੰਗ ਉੱਠਦੀ ਹੈ ਕਿ ਕਿਉਂ ਅਸੀਂ ਆਪਸ ਦੇ ਵਿੱਚ ਨਫ਼ਰਤ ਫੈਲਾ ਦਿੰਦੇ ਹਾਂ। ਅਜਿਹਾ ਪਿਆਰ ਇਨਸਾਨੀਅਤ ਦਾ ਭਰਪੂਰ ਹੁੰਦਾ ਹੈ। ਅਜਿਹੇ ਪਿਆਰ ਨੂੰ, ਅਜਿਹੇ ਭਾਈਚਾਰੇ ਨੂੰ ਹਮੇਸ਼ਾ ਤੋਂ ਸਲਾਮ ਰਹੀ ਹੈ।